ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਵਾਪਰਾ ਆਪਣਾ ਕੰਗਣਾ ਰਣੌਤ ਆਏ ਸੀਗੇ, ਜਿਹੜੇ ਐਮਪੀ ਬਣੇ ਆ ਸਾਡੇ ਇਸ ਟਾਈਮ ਬੀਜੇਪੀ ਦੇ ਮੰਡੀ ਤੋਂ, ਉਹਨਾਂ ਦੇ ਨਾਲ ਕਹਿੰਦੇ ਕੁਲਵਿੰਦਰ ਕੌਰ ਸੀਆਈਐਸ ਦੀ, ਸਾਡੀ ਸੀਆਈਐਸਐਫ ਦੀ ਮੁਲਾਜ਼ਮ ਹੈ ਕੁੜੀ, ਜੋ ਉੱਥੇ ਚੈਕਿੰਗ ਵਗੈਰਾ ਕਰ ਰਹੇ ਸੀਗੇ। ਉਹ ਟਾਈਮ ਜਦੋਂ ਉਹਨੇ ਚੈਕਿੰਗ ਦੀ ਗੱਲ ਕਰੀ ਤਾਂ ਉਹਨੇ ਪੰਜਾਬੀ ਹੋਣ ਦੇ ਨਾਤੇ ਕੁਲਵਿੰਦਰ ਕੌਰ ਨੂੰ ਗਲਤ ਬੋਲਿਆ ਕੰਗਣਾ ਰਣੌਤ ਨੇ, ਕਿਉਂਕਿ ਜਿਹੜੀ ਕੰਗਣਾ ਰਣੌਤ ਹੈ ਉਹ ਪਹਿਲਾਂ ਵੀ ਕਿਸਾਨਾਂ ਪ੍ਰਤੀ ਬਹੁਤ ਗਲਤ ਬੋਲੀ ਹੈ। ਉਹਨੇ ਪਹਿਲਾਂ ਵੀ ਮੰਦਾ ਚੰਗਾ ਬੋਲਿਆ ਹੈਗਾ ਸਾਨੂੰ। ਕਿਸਾਨੀ ਜਦੋਂ ਅੰਦੋਲਨ ਪਿਛਲਾ ਦੋ ਹਜ਼ਾਰ ਵੀਹ ਤੇ ਇੱਕੀ ਵਾਲਾ ਚੱਲਿਆ, ਉਦੋਂ ਵੀ ਸਾਡੇ ਜਿਹੜੀਆਂ ਮਾਤਾ ਉੱਥੇ ਬੈਠੇ ਸੀ ਉਹਨਾਂ ਨੂੰ ਸੌ ਰੁਪਏ ਦਿਹਾੜੀ ਤੇ ਲੈ ਕੇ ਆਉਣ ਲੱਗਾ, ਕਿਸੇ ਨੂੰ ਕੁਛ ਕਿਹਾ। ਤੇ ਹੁਣ ਐਮਪੀ ਬਣ ਕੇ ਤਾਂ ਉਹਨਾਂ ਦਾ ਹੋਰ ਵੀ ਸਾਨੂੰ ਲੱਗਦਾ ਦਿਮਾਗ ਖਰਾਬ ਹੋ ਗਿਆ। ਜਦੋਂ ਚੈਕਿੰਗ ਦੇ ਵਿੱਚ ਸਾਡੀ ਕੁੜੀ ਕੁਲਵਿੰਦਰ ਕੌਰ ਨੇ ਉਹ ਤੋਂ ਸਵਾਲ ਜਵਾਬ ਕਰੇ ਤਾਂ ਉਹਦੇ ਹੱਥੋਂ ਪਾਈ ਤੱਕ ਉਹ ਗਈ ਹੈ ਕੰਗਣਾ ਰਣੌਤ, ਉਹਦੇ ਨਾਲ ਗਲਤ ਬੋਲੀ ਹੈ। ਜਦ ਕਿ ਮੈਂ ਹੁਣ ਇੱਕ ਖਬਰ ਦੇਖ ਰਿਹਾ ਸੀ, ਨਿਊਜ਼ ਅਠਾਰਾਂ ਤੇ ਚੱਲਦੀ ਹੈ, ਉਹਦੇ 'ਚ ਬਲੇਮ ਲਾਇਆ ਜਾ ਰਿਹਾ ਕੁਲਵਿੰਦਰ ਕੌਰ ਤੇ ਵੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ, ਪਰ ਜਿਹੜੀ ਕੁਲਵਿੰਦਰ ਕੌਰ ਹੈ ਕਾਫੀ ਪਿੱਛੇ ਖੜੀ ਹੈ ਕੰਗਣਾ ਰਣੌਤ ਦੇ ਨਾਲ। ਜਦੋਂ ਅੱਗੇ ਜਾ ਕੇ ਉਹ ਬੈਕ ਮੁੜ ਕੇ ਦੇਖਦੀ ਹੈ, ਇੱਕ ਬੰਦਾ ਉਹ ਬੰਦੇ ਦਾ ਇੱਕ ਕਾਲੇ ਕੱਪੜਿਆਂ ਦੇ ਵਿੱਚ ਕੁੜੀ ਉਹਦੇ ਨੇੜੇ ਆਉਂਦੀ ਹੈ ਕੰਗਣਾ ਰਣੌਤ ਦੇ, ਜਦ ਕਿ ਉਹ ਇੱਕ ਕੈਪ ਵਾਲਾ ਬੰਦਾ ਜਿਹੜਾ ਹੈਗਾ ਹਿਮਾਚਲ ਦਾ ਹੀ ਲੱਗਦਾ, ਉਹਨੇ ਉਹ ਕਾਲੀ ਕੱਪੜਿਆਂ ਵਾਲੀ ਕੁੜੀ ਦੇ ਥੱਪੜ ਜ਼ਰੂਰ ਮਾਰਿਆ। ਕਿਉਂਕਿ ਇਹਦੇ 'ਚ ਦਿਖਦਾ ਵੀ ਦੇਖੋ ਉਹਨਾਂ ਦਾ ਇੰਨਾ ਦਿਮਾਗ ਖਰਾਬ ਹੋ ਗਿਆ ਬੀਜੇਪੀ ਵਾਲਿਆਂ ਦਾ, ਜਿਹੜੇ ਏਅਰਪੋਰਟਾਂ ਦੇ ਆ ਕੇ ਵੀ ਬਦਮਾਸ਼ੀ ਕਰਨ ਲੱਗ ਗਏ। ਜਦ ਕਿ ਜਿਹੜੇ ਸਾਡੇ ਉੱਥੇ ਮੁਲਾਜ਼ਮ ਹੈ, ਕਿਉਂਕਿ ਕੁਲਵਿੰਦਰ ਕੌਰ ਆ ਤਾਂ ਹੈ ਨਹੀਂ ਵੀ ਅੱਜ ਨਵੀਂ ਲੱਗੀ ਹੈ ਜਾਂ ਕੁਛ ਹੈ, ਪੰਜਾਬ ਦੀ ਕੁੜੀ ਹੈ, ਠੀਕ ਹੈ, ਸਾਡਾ ਹੱਕ ਹੈ, ਪੰਜਾਬ ਦੇ ਵਿੱਚ ਏਅਰਪੋਰਟ ਬਣਿਆ ਵੀ ਅਸੀਂ ਪੰਜਾਬੀਆਂ ਨੇ ਉੱਥੇ ਕੰਮ ਵੀ ਕਰਨਾ, ਸਾਰਾ ਕੁਝ ਹੈ, ਪਰ ਸਾਨੂੰ ਬਦਨਾਮ ਕਰਨਾ ਬਿਲਕੁਲ ਗਲਤ ਗੱਲ ਹੈ। ਅਸੀਂ ਆਪਣੇ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਹਾਂ, ਪਰ ਜੇ ਬਿਲਕੁਲ ਉਹਦੇ ਨਾਲ ਕੋਈ ਗਲਤ ਹੁੰਦਾ ਆ, ਬੇਨਿਆਈ ਕਰਦੇ ਆ, ਤਾਂ ਅਸੀਂ ਕੁਲਵਿੰਦਰ ਕੌਰ ਦੇ ਹੱਕ 'ਚ ਖੜਾਂਗੇ। ਉਹ ਤੋਂ ਬਾਅਦ ਜੋ ਕੰਗਣਾ ਰਣੌਤ ਨੇ ਕਰਿਆ ਉੱਥੇ ਆ ਕੇ, ਉਹ ਗਾਲੀ ਗਲੋਚ ਵੀ ਕਰੀ ਹੈ ਕੁਲਵਿੰਦਰ ਕੌਰ ਨਾਲ ਜਾਂ ਗਲਤ ਬੋਲਿਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਉਹ ਤੋਂ ਬਾਅਦ ਜੋ ਕੰਗਣਾ ਰਣੌਤ ਦੇ ਨਾਲ ਬੰਦਾ ਹੈਗਾ, ਇੱਕ ਕੈਪ ਲਈ ਹੋਈ ਉਹਨੇ ਹਿਮਾਚਲ ਦੀ, ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਵੀਡੀਓ ਕਲਿੱਪ ਦੇ ਵਿੱਚ ਰੋਕ ਕੇ ਵੀ, ਉਹਦੇ ਵਿੱਚ ਉਹ ਬੰਦਾ ਇੱਕ ਕਾਲੇ ਕੱਪੜਿਆਂ ਵਾਲੀ ਕੁੜੀ ਦੇ ਥੱਪੜ ਜ਼ਰੂਰ ਮਾਰ ਰਿਹਾ, ਜਿਹਦੀ ਅਸੀਂ ਮੰਗ ਕਰਦੇ ਹਾਂ ਉਹਦੀ ਜਾਂਚ ਕਰਕੇ ਉਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਕੰਗਣਾ ਰਣੌਤ ਜਿਹੜੀ ਐਮਪੀ ਬਣੀ ਹੈ ਉਹਤੇ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that?
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।